ਦੇਸ਼ ਦੀ ਆਜ਼ਾਦੀ ਦੇ 78ਵੇਂ ਵਰ੍ਹੇਗੰਢ ਮੌਕੇ ਰਾਣੀ ਕਾ ਬਾਗ ਮਾਡਲ ਟਾਊਨ ਅੰਮ੍ਰਿਤਸਰ ਵਿਖੇ ਡਾਕਟਰ ਨਵਪ੍ਰੀਤ ਸਿੰਘ ਨੇ ਤਿਰੰਗਾ ਲਹਿਰਾਉਣ ਦੀ ਰਸਮ ਨੂੰ ਅਦਾ ਕੀਤਾ। ਇਸ ਸਾਰੇ ਪ੍ਰੋਗਰਾਮ ਨੂੰ ਰਾਣੀ ਕਾ ਬਾਗ ਵੈਲਫੇਅਰ ਸੁਸਾਇਟੀ ਵੱਲੋਂ ਕਰਵਾਇਆ ਗਿਆ। ਇਸ ਮੌਕੇ ਤੇ ਉੱਘੇ ਸਮਾਜ ਸੇਵੀ ਡਾਕਟਰ ਨਵਪ੍ਰੀਤ ਸਿੰਘ ਨੇ ਕਿਹਾ ਕਿ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਸਮੇਂ ਸੁਤੰਤਰਤਾ ਸੰਗਰਾਮੀਆਂ ਦੀਆਂ ਦਿੱਤੀਆਂ ਕੁਰਬਾਨੀਆਂ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ ਅਤੇ ਨਾ ਹੀ ਇਹ ਭੁੱਲਣ ਯੋਗ ਹੈ। ਇੱਕ ਸੰਦੇਸ਼ ਰਾਹੀਂ ਡਾਕਟਰ ਨਵਪ੍ਰੀਤ ਸਿੰਘ ਵੱਲੋਂ ਨੌਜਵਾਨ ਵਰਗ ਨੂੰ ਚੰਗੇ ਸਮਾਜ ਦੀ ਸਿਰਜਣਾ ਲਈ ਅੱਗੇ ਆਉਣ ਲਈ ਪ੍ਰੇਰਿਤ ਵੀ ਕੀਤਾ ਗਿਆ।
ਕੁਇਟ ਇੰਡੀਆ ਮੂਵਮੈਂਟ ਦੇ ਵਿੱਚ ਪਾਰਟੀਸਪੇਟ ਕਰਕੇ ਉਹਨਾਂ ਨੇ ਜੇਲ੍ਹਾਂ ਵੀ ਕੱਟੀਆਂ ਔਰ ਉਹ ਕਹਿੰਦੇ ਹੁੰਦੇ ਸੀ ਵੀ ਸਿਆਸਤ ਜਿਹੜੀ ਹੈ, ਉਹ ਇੱਕ ਕਿਸਮ ਦਾ ਬਲੱਡ ਹੈਗਾ ਕੰਟਰੀ ਦਾ। ਜਿਵੇਂ ਤੁਹਾਡੀ ਖੂਨ ਦੌੜਦਾ ਨਾ ਅੰਦਰ ਰਗਾਂ ਦੇ ਵਿੱਚ, ਉਹ ਜੇ ਗੰਦਾ ਹੋ ਗਿਆ ਤੇ ਤੁਹਾਡੇ ਹਰ ਅੰਗ ਦੇ ਵਿੱਚ ਉਹ ਖੂਨ ਜ਼ਹਿਰ ਲੈ ਕੇ ਜਾਏਗਾ। ਇਸੇ ਤਰ੍ਹਾਂ ਜਿਹੜੀ ਕੋਈ ਵੀ ਕੰਟਰੀ ਹੈ, ਉਹਦਾ ਜਿਹੜਾ ਚੱਲਣਾ ਉਹ ਸਿਆਸਤ ਤੇ ਗਵਰਨੈਂਸ ਤੇ ਡਿਪੈਂਡ ਕਰਦਾ ਕਿ ਜੇ ਉਹ ਸਿਆਸਤ ਅੱਛੇ ਬੰਦਿਆਂ ਦੀ, ਅੱਛੇ ਦਿਆਨਤਦਾਰਿਆਂ ਦੀ, ਅੱਛੇ ਲੀਡਰਸ ਦੀ, ਅੱਛੇ ਸਾਇੰਟਿਸਟ ਦੀ, ਅੱਛੇ ਐਜੂਕੇਟਿਡ ਬੰਦਿਆਂ ਦੀ ਹੋਏਗੀ ਤਾਂ ਤੁਹਾਡਾ ਮੁਲਕ ਵਿਕਸਿਤ ਹੋ ਸਕਦਾ। ਸੋ ਰਾਣੀ ਬਾਗ ਸੁਸਾਇਟੀ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਮੌਕਾ ਦਿੱਤਾ ਇੱਥੇ ਆ ਕੇ। ਇਹਨਾਂ ਨੇ ਮੈਨੂੰ ਦੱਸਿਆ ਸੀ ਪਹਿਲਾਂ ਵੀ ਇਹ ਸਾਡੀ ਨਾਨ ਪੋਲੀਟੀਕਲ ਤੇ ਨਾਨ ਰਿਲੀਜੀਅਸ ਪਾਰਟੀ ਹੈ, ਸੋ ਇਸ ਕਰਕੇ ਅਸੀਂ ਹੋਰ ਕਿਸੇ ਨੂੰ ਨਹੀਂ ਬੁਲਾਉਂਦੇ, ਤੁਹਾਨੂੰ ਇਸ ਕਰਕੇ ਆਉਣਾ ਪਏਗਾ। ਮੇਰੇ ਕੋਲ ਨਾ ਨਹੀਂ ਹੋਈ। ਕੁੰਦਰਾ ਜੀ ਦਾ ਬਹੁਤ ਬਹੁਤ ਧੰਨਵਾਦ। ਤੇ ਇਸ ਤਰ੍ਹਾਂ ਮੈਂ ਸਾਰਿਆਂ ਨਾਲ ਫਿਰ ਬੋਲਣਾ, ਜੈ ਹਿੰਦ, ਜੈ। ਆਪਣੇ ਆਪ ਨੂੰ ਝਾਤੀ ਮਾਰੀਏ ਤੇ ਦੇਖੀਏ ਕਿ ਇਹਦੇ ਵਿੱਚ ਅਸੀਂ ਕੀ ਕਰਦੇ ਹਾਂ ਦੇਸ਼ ਵਾਸਤੇ। ਇੰਨਾ ਵੱਡਾ ਭ੍ਰਿਸ਼ਟਾਚਾਰੀ ਸਿਸਟਮ ਬਣਿਆ ਹੋਇਆ ਹੈ, ਕਰਪਸ਼ਨ ਹਰ ਥਾਂ ਤੇ ਹੈ। ਕਿਸੇ ਨਾ ਕਿਸੇ ਤਰ੍ਹਾਂ ਅਸੀਂ ਵੀ ਉਸ ਦਾ ਪਾਰਟ ਬਣਦੇ ਹਾਂ, ਜੇ ਆਪ ਨਹੀਂ ਵੀ ਕਰਦੇ, ਪਰ ਸਿਸਟਮ ਸਾਨੂੰ ਉਹਦੇ ਵਿੱਚ ਧਕੇਲਦਾ। ਬਸ ਮੇਰਾ ਕੰਮ ਹੋ ਜਾਏ, ਮੈਂ ਲਾਈਨ 'ਚ ਨਹੀਂ ਲੱਗਣਾ, ਕੂੜਾ ਮੈਂ ਆਪਣੇ ਕੂੜੇਦਾਨ 'ਚ ਨਹੀਂ ਪਾਣਾ, ਬਾਹਰ ਸੁੱਟਣਾ। ਟ੍ਰੈਫਿਕ ਜਾਮ ਕਰਨ ਵਾਸਤੇ ਤਾਂ ਮੇਰਾ ਹੱਕ ਹੈ, ਪੈਦਾਇਸ਼ੀ ਹੱਕ ਹੈ, ਔਰ ਮੈਂ ਨਾ ਕਿਸੇ ਸਰਕਾਰੀ ਇਦਾਰੇ ਤੋਂ ਇਜਾਜ਼ਤ ਲੈ ਕੇ ਛਬੀਲਾਂ ਲਾਣੀਆਂ ਤੇ ਨਾ ਮੈਂ ਕਿਸੇ ਸਰਕਾਰੀ ਇਦਾਰੇ ਤੋਂ ਇਜਾਜ਼ਤ ਲੈਣ ਵਾਸਤੇ ਡੀਜੇ ਦੀ ਯੂਜ਼ ਕਰਕੇ ਪੋਲਿਊਸ਼ਨ, ਨੋਇਜ਼ ਪੋਲਿਊਸ਼ਨ ਕਰਨੀ ਹੈ। ਇਹ ਤਾਂ ਸਾਡੇ ਪੈਦਾਇਸ਼ੀ ਹੱਕ ਬਣ ਗਏ ਨੇ। ਤੇ ਟ੍ਰੈਫਿਕ ਜਾਮ ਕਰਨ ਵਾਸਤੇ ਜਿਹਦੇ ਮਰਜ਼ੀ ਅੱਗੇ ਤੁਸੀਂ ਕਾਰ ਲਾ ਦਿਓ, ਸਕੂਟਰ ਲਾ ਦਿਓ, ਤੇ ਜੇ ਅਗਲਾ ਕੋਈ ਇਤਰਾਜ਼ ਕਰੇ ਤੇ ਉਹਦੇ ਅੱਗੇ ਬਦਤਮੀਜ਼ੀ ਕਰਕੇ ਉਹਨੂੰ ਬੰਦੂਕ ਕੱਢ ਕੇ ਗੋਲੀ ਵੀ ਮਾਰ ਸਕਦੇ ਹੋ ਤੁਸੀਂ। ਇਹ ਤਾਂ ਤੁਹਾਡਾ ਹੱਕ ਹੈ, ਇਹ ਤਾਂ ਬਹੁਤ ਅੱਛੀ ਮਾਣ ਦੀ ਗੱਲ ਹੈ ਸਾਡੇ ਲਈ।
ਫਿਰ ਨਾਰੀ ਦਾ ਸਤਿਕਾਰ, ਉਹਦੇ ਤੇ ਅਤਿਆਚਾਰ ਕਰਨਾ, ਉਹ ਵੀ ਸਾਡੀ ਇੱਕ ਮਜਬੂਰੀ ਕਹਿ ਲਓ ਜਾਂ ਸ਼ਾਨ ਕਹਿ ਲਓ। ਇਹੋ ਜਿਹੀਆਂ ਚੀਜ਼ਾਂ ਆਪਾਂ ਕਿਹੜੇ ਮੁਲਕ ਦੇ ਵਾਸਤੇ ਦੇਖਦੇ ਹਾਂ? ਵਿਕਸਿਤ ਮੁਲਕ ਹੈ ਸਾਡਾ। ਅਸੀਂ ਹਾਲੇ ਵੀ ਗੁਲਾਮ ਹਾਂ ਔਰ ਅੱਗੇ ਵੀ ਗੁਲਾਮ ਰਹਾਂਗੇ ਜੇ ਅਸੀਂ ਆਪ ਨਹੀਂ ਸੁਧਾਰਾਂਗੇ ਆਪਣੇ ਆਪ ਨੂੰ। ਅਸੀਂ ਆਪਣੇ ਜਿਹੜੇ ਚੁਣੇ ਹੋਏ ਚੁਣਿੰਦੇ ਬੰਦੇ ਆਪਾਂ ਅਸੈਂਬਲੀ 'ਚ ਜਾਂ ਪਾਰਲੀਮੈਂਟ 'ਚ ਭੇਜਦੇ ਹਾਂ, ਉਹਨਾਂ ਦੇ ਵਿੱਚੋਂ 40% ਉਹ ਨੇ ਜਿਹੜੇ ਕ੍ਰਿਮੀਨਲ ਰਿਕਾਰਡ ਹੈ ਉਹਨਾਂ ਦੇ, ਮੈਨੂੰ ਦੱਸਣ ਦੀ ਲੋੜ ਨਹੀਂ। ਇਹੋ ਜਿਹੇ ਕ੍ਰਿਮੀਨਲ ਮਾਈਂਡਡ ਪਰਸਨ ਜੇ ਸਾਡੇ ਤੇ ਰਾਜ ਕਰਨਗੇ, ਗੁੰਡਾਗਰਦੀ ਜਿਹੜੀ ਸਾਡੇ ਸਾਰੇ ਪਾਸੇ ਫੈਲੀ ਹੋਈ ਹੈ, ਡਰੱਗਿਸਟ ਸਾਰੇ ਪਾਸੇ ਫੈਲੇ ਹੋਏ ਹੈ, ਜੇ ਸਰਕਾਰ ਉਹਨਾਂ ਦੇ ਵਿੱਚ ਨਾਕਾਮਯਾਬ ਹੈ ਤੇ ਉਹਦੇ ਵਿੱਚ ਸਾਡਾ ਵੀ ਕੁਝ ਨਾ ਕੁਝ ਦੋਸ਼ ਹੈ ਕਿ ਅਸੀਂ ਚੁੱਪ ਕਰਕੇ ਬੈਠੇ ਰਹਿੰਦੇ ਹਾਂ। ਸੋ ਇਹ ਉਹ ਗੱਲਾਂ ਨੇ ਜਿਹੜੀਆਂ ਸਾਨੂੰ ਸ਼ਰਮ ਦਾ ਇੱਕ ਪਾਤਰ ਬਣਾਉਂਦੀਆਂ ਨੇ। ਮੇਰੇ ਫਾਦਰ, ਮੇਰੇ ਗ੍ਰੈਂਡਫਾਦਰ ਇੱਕ ਰੈਵੋਲੂਸ਼ਨਰੀ ਪੋਇਟ ਰਹੇ ਹੈ। ਉਹਨਾਂ ਨੇ ਇੱਕ ਪੰਜਾਬੀ ਦਾ ਕਵਿਤਾ ਦਾ ਇੱਕ ਕਵੀ ਮੈਗਜ਼ੀਨ ਕੱਢਿਆ ਸੀ। ਧੰਨਵਾਦ ਕਰਦਾ ਕਿ ਵੈਲਫੇਅਰ ਦੇ ਨਾਲ ਨਾਲ ਇਹ ਇੰਡੀਪੈਂਡੈਂਸ ਡੇ, ਰਿਪਬਲਿਕ ਡੇ ਬਹੁਤ ਅੱਛੀ ਤਰ੍ਹਾਂ ਇਹਨੂੰ ਇੰਜੋਏ ਕਰਦੇ ਆ, ਮਨਾਉਂਦੇ ਆ। ਤੇ ਨਾਲ ਨਾਲ ਹੁਣ 77 ਸਾਲ ਗੁਜ਼ਰ ਗਏ, 78ਵਾਂ ਸਾਲ ਸ਼ੁਰੂ ਹੋਇਆ ਇੰਡੀਪੈਂਡੈਂਸ ਡੇ ਦਾ। ਇਹਦੇ ਵਿੱਚ ਇਸ ਦਿਨ ਨੂੰ ਯਾਦ ਕਰਦਿਆਂ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਵੀ ਹੁੰਦੀ ਹੈ ਤੇ ਸ਼ਰਮ ਨਾਲ ਵੀ ਸਿਰ ਝੁਕਦਾ ਕਿ ਇਸੇ ਦਿਨ ਹੀ ਆਪਾਂ ਆਜ਼ਾਦ ਹੋਏ, ਇਸੇ ਦਿਨ ਹੀ ਸਾਡੇ ਦੋ ਟੁਕੜੇ ਹੋਏ। ਉਹ ਮਾੜਾ ਦਿਨ ਵੀ ਸੀ, ਚੰਗਾ ਦਿਨ ਵੀ ਸੀ, ਕਿਉਂਕਿ ਅਸੀਂ ਅੰਗਰੇਜ਼ਾਂ ਦੇ ਇੰਨੀਆਂ ਸ਼ਹਾਦਤਾਂ ਦੇ ਕੇ ਉਹਨਾਂ ਦੇ ਵਿੱਚੋਂ ਨਿਕਲ ਕੇ ਇੱਕ ਆਜ਼ਾਦ ਮੁਲਕ ਦਾ ਇੱਕ ਹਿੱਸਾ ਬਣੇ। ਉਸ ਗੱਲ ਨੂੰ ਯਾਦ ਕਰਦਿਆਂ ਤੁਸੀਂ ਇਹ ਦੇਖੋ ਕਿ ਇਸ ਤੋਂ ਪਹਿਲਾਂ 700 ਸਾਲ ਪਹਿਲਾਂ ਤੇ ਮੁਗਲਾਂ ਨੇ ਰਾਜ ਕੀਤਾ, ਸਾਰਾ ਦੇਸ਼ ਸਾਡਾ ਰਿਆਸਤਾਂ ਦੇ ਰੂਪ 'ਚ ਵੰਡਿਆ ਹੋਇਆ ਸੀ। ਉਹ 700 ਸਾਲਾਂ ਤੋਂ ਬਾਅਦ 200 ਸਾਲਾਂ 'ਚ ਅੰਗਰੇਜ਼ਾਂ ਨੇ ਰਾਜ ਕੀਤਾ। ਔਰ ਸਭ ਤੋਂ ਮਾੜੀ ਗੱਲ ਸੀ ਕਿ ਸਾਡੇ ਬੰਦਿਆਂ ਤੋਂ ਸਾਡੇ ਬੰਦਿਆਂ ਨੂੰ ਹੀ ਮਰਵਾਇਆ। ਜਲਿਆਂਵਾਲਾ ਬਾਗ ਨੂੰ ਯਾਦ ਕਰ ਲਓ, ਹਰ ਲੈਵਲ ਤੇ ਮਿਊਟਨੀ ਜਦੋਂ ਹੋਈ 1957 'ਚ ਗਦਰ ਹੋਇਆ, ਉਹ ਵੀ ਕਿਸ ਤਰ੍ਹਾਂ ਉਹਨਾਂ ਨੇ ਕੁਚਲਿਆ। ਸਾਡੇ ਬੰਦੇ ਜਿਹੜੇ ਸੀਗੇ ਆਪਣਿਆਂ ਤੇ ਹੀ ਜ਼ੁਲਮ ਕਰਦੇ, ਉਹਨਾਂ ਦੇ ਬਾਹਰਲੇ ਲੋਕਾਂ ਦੇ ਸ਼ਹਿ ਦੇ ਉੱਤੇ।